ਦਾਦਕੇ ਖੱਟ ਵਰਗੇ।
ਪੂਛ ਫਸ ਗਈ ਦਾਦਕਿਓ ਸੋਟੀ, ਨਾਨਕਿਆਂ ਨੂੰ ਪੈਗੀ ਕੱਟਣੀ।
ਕਣੀ ਪੂਛ ਫਸ ਗਈ ਦਾਦਕੇ ਸੋਟੀ, ਨਾਨਕਿਆਂ ਨੂੰ ਪੈਗੀ ਕੱਟਣੀ।
ਪੂਛ ਫੇਰ ਦਿਓ ਦਾਦਕਿਆਂ ਦਾ ਕੁੱਪ ਬੰਨ ਦਿਓ, ਕਾਲੀ ਮਿੱਟੀ ਦਾ
ਪੋਚਾ, ਫੇਰ ਦਿਓ ਪੋਚਾ, ਬੰਨ ਦਿਓ।
ਦਾਦਕਿਆਂ ਦਾ ਕੁੱਪ
ਰੜੇ ਪਮੀਰੀ ਬੋਲੇ ਦਾਦਕਿਆਂ ਦੀ,
ਇਹਨਾਂ ਦੀ ਰੜੇ ਪਮੀਰੀ ਬੋਲੇ ਇਹਨਾਂ ਦਾਦਕਿਆਂ ਦੇ, ਮੂੰਹ ਚੌੜੇ ਢਿੱਡ ਪੋਲੇ ਇਹਨਾਂ ਦਾਦਕਿਆਂ ਦੇ, ਮੂੰਹ ਚੌੜੇ ਢਿੱਡ ਪੋਲੇ ਇਹਨਾਂ ਦਾਦਕਿਆਂ ਦੇ।
ਇਹਨਾਂ ਦਾਦਕਿਆਂ ਨੂੰ ਕੱਢ ਲਵਾਰ, ਇਹਨਾਂ ਦਾਦਕਿਆਂ ਨੂੰ
ਕੱਢ ਲੈਣ ਵਾਰ, ਇਹਨਾਂ ਦਾਦਕਿਆਂ ਨੂੰ ਕੋਟਣਿਆਂ ਦੀ ਵਾਰ, ਇਹਨਾਂ ਦਾਦਕਿਆਂ ਨੂੰ ਕੋਟਣਿਆਂ ਦੀ ਵਾਰ।
ਗੱਲ ਨਹੀਂ ਬਣੀ।
ਘੱਗੀ ਦੀ ਚਾਚੀ ਨਿਕਲ ਚੱਲੀ ਕੱਛ ਚ ਲੈ ਕੇ ਪੱਲੀ, ਜਵਾਬ ਦੇਈ ਜਾ ਚੋਰੀ ਚੋਰੀ ਚੱਲੀ ਗਵਾਂਢੀਓ, ਚੋਰੀ ਚੋਰੀ ਚੱਲੀ ਗਵਾਂਢੀਓ, ਚੋਰੀ ਚੋਰੀ ਚੱਲੀ। ਫੌਜੀ ਦੀ ਭੂਆ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਆ ਹਾਇਓ ਮੇਰੇ ਰੱਬਾ, ਜਵਾਬ ਦੇਈ ਜਾਂਦੀ ਆ ਹਾਇਓ ਮੇਰੇ ਰੱਬਾ।
ਇੱਧਰ ਆਲਾ ਉੱਧਰ ਆਲਾ, ਆਲੇ ਦੇ ਵਿੱਚ ਗੁੱਛੀ, ਘੱਗੀ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਘੱਗੀ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਘੱਗੀ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਮਲਕੀਤ ਕੁੜੀਆ ਨਿਕਲ ਚੱਲੀ ਕੱਛ ਚ ਲੈ ਕੇ ਰੱਸੇ, ਮੌੜੀ ਤੂਰੀ ਜਾਂਦੀ ਸੀ ਚੌਕੀਦਾਰ ਦੱਸੇ, ਨੀ ਮੌੜੀ
ਤੁਰੀ ਜਾਂਦੀ ਸੀ ਚੌਕੀਦਾਰ ਦੱਸੇ,
ਨੀ ਮੌੜੀ ਤੂਰੀ ਜਾਂਦੀ ਸੀ
ਚੌਕੀਦਾਰ ਦੱਸੇ।
ਘੋੜਾ ਯਾਰ ਸੁੱਟੀ ਦਾ, ਘੋੜਾ ਪਾਰ ਸੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ
ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ।
ਆ ਜਾ ਥਾਣੇਦਾਰ ਨੀਏ।
ਦੂਰੋਂ ਦੂਰੀ
ਦੂਰੋਂ ਦੂਰੋਂ ਹੀ ਥਾਣੇਦਾਰ ਨੀਏ, ਨੇੜੇ ਆ ਜਾ ਭਾਈ।
ਪੰਗਾ ਭੈੜਾ ਪੈ ਗਿਆ।
ਨਹੀਂ ਆਉਂਦਾ, ਡਿੱਗ ਪੋ ਸਾਡੇ
ਚਰਨੀ ਰੀਸ ਦਰਿਆਵਾਂ ਦੀ, ਕੀ ਛਪੜਾਂ ਨੇ ਕਰਨੀ ਰੀਸ
ਦਰਿਆਵਾਂ ਦੀ, ਕੀ ਛਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ।
ਨੱਚਣ ਸਿਖਾ ਲਾਂਗੇ ਬਣ ਜਾ ਗੁਰਾਂ ਦੀ ਚੇਲੀ, ਨੱਚਣ ਸਿਖਾ ਲਾਂਗੇ ਬਣ
ਬਣ ਜਾ ਗੁਰਾਂ ਦੀ ਚੇਲੀ, ਨੱਚਣ ਸਿਖਾ
ਲਾਂਗੇ ਬਣ ਜਾ ਗੁਰਾਂ ਦੀ ਚੇਲੀ।
ਵੇਖਣਾ ਉੱਠ ਮਨ ਮੇਰਾ ਕਹਿਣਾ ਕੁੜੀਏ, ਰੂਪ ਤੇਰੇ ਤੇ ਸਦਾ ਨੀ ਰਹਿਣਾ ਕੁੜੀਏ, ਰੂਪ ਤੇਰੇ ਤੇ ਸਦਾ ਨੀ ਰਹਿਣਾ ਕੁੜੀਏ।
ਥੜਿਆ ਬਾਜ ਨਾ ਪਿੱਪਲ ਸੌਂਦੇ, ਥੜਿਆ ਬਾਜ ਨਾ ਪਿੱਪਲ ਸੌਂਦੇ, ਫੁੱਲਾਂ ਬਾਜ ਬਣਾਈਆਂ ਵੀ ਸੱਗੀ ਫੁੱਲ ਸਿਰਾਂ ਤੇ ਸੌਂਦੇ। ਬੱਲੇ ਬੱਲੇ ਬੱਲੇ।
ਬੱਲੇ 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 ਬੱਲੇ।
ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ
ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ।
ਗਿੱਧਾ ਪਾ ਰਹੀਆਂ ਨੰਦਾਂ ਤੇ ਭਰਜਾਈਆਂ, ਗਿੱਧਾ
ਪਾ ਰਹੀਆਂ ਨੰਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ।
ਨੀ ਕਰਵਿੰਦਰ ਦੇ ਰੱਬ ਨੇ ਰੌਣਕਾਂ ਲਾਈਆਂ, ਨੀ ਕਰਵਿੰਦਰ ਦੇ
ਰੱਬ ਨੇ ਰੌਣਕਾਂ ਲਾਈਆਂ, ਨੀ ਕਰਵਿੰਦਰ ਦੇ।
ਵੇ ਕੁਲਦੀਪ, ਆ ਮੋਟੀ ਜੀ ਗੁੱਦੋ ਤੇਰੀ ਆ?
ਮੇਰੀ ਆ।
ਕਿੱਥੇ ਫਿਰਦੀ ਆ ਗੁੱਦੋ ਜੀ?
ਖੇਤ ਗਈ ਨੂੰ ਮਾਰਾਂਗੇ,
ਜਾਵਾਂਗੇ,
ਤੋੜ ਦੇਵਾਂਗੇ ਅਸੀਂ ਮੋਨਾ ਦੀ ਛਜਲੀ,
ਤੋੜ ਦੇਵਾਂਗੇ
ਅਸੀਂ ਮਾਨਾ ਦੀ
ਛਜਲੀ, ਤੋੜ ਦੇਵਾਂਗੇ। ਬਾਅਦ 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 ਬਾਅਦ
ਬੋਲੀ ਪਾਈਏ ਤਾਂ ਕਰੀਏ ਨਾ ਇੱਕ ਮਿੱਕ ਨੀ, ਬੋਲੀ ਮਾਰੀਏ ਛੜੇ ਦੀ ਇੱਕ
ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਇੱਕ ਵਿੱਚ ਨੀ।
ਅੰਦੂਰੇ
ਇੱਕ ਹਰਾ ਪੌਣਾ, ਇੱਕ ਲਾਲ ਪੌਣਾ,
ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਇੱਕ ਇੱਕ ਹਰਾ ਪੌਣਾ, ਇੱਕ ਲਾਲ ਪੌਣਾ, ਮੇਰੇ ਬਾਪ ਦਾ ਜਵਾਈ ਨੀ
ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਨੀ ਹਰੇ ਕਚਰੇ ਨੀ ਪੀਲੇ ਕਚਰੇ, ਸਾਡੀ ਮਾਸੀ ਦੇ ਜਵਾਈ ਨੀ ਬੜੇ ਖਚਰੇ, ਸਾਡੀ ਮਾਸੀ ਦੇ ਜਵਾਈ ਨੀ ਬੜੇ ਖਚਰੇ, ਸਾਡੀ ਮਾਸੀ ਦੇ ਜਵਾਈ ਨੀ ਬੜੇ ਖਚਰੇ।
ਅੰਦੂਰੇ ਤਕੜੀ ਅੰਦੂਰੇ ਵੱਟਾ, ਅੰਦੂਰੇ ਵਈ ਕੇ ਤੋਤਾ ਨੀ, ਤੋਤਾ ਵਿੱਚ ਪਿੰਜਰੇ
ਦੇ ਬੋਲਦਾ ਨੀ, ਤੋਤਾ ਵਿੱਚ ਪਿੰਜਰੇ ਦੇ ਬੋਲਦਾ ਨੀ।
ਲਿਆ ਦਿਉਰਾ ਤੇਰਾ ਕੁੜਤਾ ਤੋਦਿਆਂ, ਲਿਆ ਦਿਉਰਾ ਤੇਰਾ ਕੁੜਤਾ ਤੋਦਿਆਂ, ਪਾ ਦੇ ਕਲਮੀ ਸੋਰਾ ਵਿੱਚ ਭਰਜਾਈਆਂ ਦੇ। ਬੋਲ ਕਲੇਰੀ ਬੋਲ ਮੋਰਾ ਵਿੱਚ।
ਕੁੜਤਾ ਤੋਦਿਆਂ ਪਾ ਕੇ ਰੰਗ ਗੁਲਾਬੀ ਵਿੱਚ ਭਰਜਾਈਆਂ ਦੇ।
ਛੋਟਾ ਦਿਓਰ ਸ਼ਰਾਬੀ
ਵਿੱਚ ਪਰ ਛੋਟਾ ਜਿਹਾ ਸ਼ਰਾਬੀ ਵਿੱਚ ਭਰਜਾਈਆਂ ਦੇ।
ਬੜੀ
ਵੇ ਆਉਣੀ ਜਾਣੀ ਛੱਡਤੀ ਵੀਰਨਾ ਕੀ ਮਨਾਈਆਂ ਤੇਰੇ, ਵੇ ਆਉਣੀ ਜਾਣੀ ਛੱਡਤੀ ਵੀਰਨਾ ਕੀ ਮਨਾਈਆਂ ਤੇਰੇ, ਵੇ ਕਾਵਾਂ ਬਾਜ ਨਾ ਸੌਂਦੇ ਬਣੇ ਵੇ ਥੜਿਆ ਬਾਜ ਨਾ ਸੌਂਦੀਆਂ ਸੱਥਾਂ, ਕਾਵਾਂ ਬਾਜ ਬਣੇਰੇ।
ਕਰਦੀ ਬੇਨਤੀਆਂ ਆ ਵੀਰਾ ਕਰ
ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ,
ਆ ਵੀਰਾ ਕਰ ਮੇਰੇ ਕਰਦੀ
ਦੀ ਬੇਨਤੀਆਂ।
ਵੀਰ ਮੇਰੇ ਨੇ ਕੁੜਤੀ ਭੇਜੀ ਭਾਬੀ
ਬੋਨੇ ਫੁਲਕਾਰੀ ਨੀ ਜਗ ਜੀ ਪਾਬੋ, ਲਗੇ ਵੀਰ ਤੋਂ ਪਿਆਰੀ ਨੀ ਜਗ ਜੀ ਪਾਬੋ, ਲਗੇ ਵੀਰ ਤੋਂ ਪਿਆਰੀ ਨੀ ਜਗ ਜੀ ਪਾਬੋ।
ਨੀ ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ
ਬਣ ਜਾਵਾਂ ਨੀ ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਫਰਕ ਨਾ ਪਾਵਾਂ ਤੇਰੀ ਨੇਕੀ ਤੇ ਆ, ਭਰ ਕੇ ਜਹਾਜ਼ ਚਲਾਵਣ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਣ।
ਰਤਾ
ਕੀਪੇ ਵਾਲੀ ਕਿੱਦੋਂ ਜੀ ਕਿੱਥੇ ਆ? ਖੜ ਜਾ, ਖੜ ਜਾ, ਕੀਪੇ ਵਾਲੀ ਕਿੱਦੋਂ ਜੀ ਕਿੱਥੇ ਆ?
ਫੋੜ ਫੋੜ ਕੀ ਲਾਏ ਵੀਰਨਾ, ਫੋੜ ਫੋੜ ਕੀ ਲਾਏ ਵੀਰਨਾ, ਕੀ ਵੇ ਫੋੜ ਤੋਂ ਲੈਣਾ, ਵੇ ਟੁੱਟਿਆ ਭੱਜਿਆ
ਲੈ ਲੈ ਆਸ਼ਾ,
ਟੁੱਟਿਆ ਭੱਜਿਆ ਲੈ ਲਾਇਆ ਛਾਪਾ।
ਟਾਈਮ ਟਪਾਉਣਾ ਕਿਸ਼ਤਾਂ ਫੋੜਦੀਆਂ, ਟਾਈਮ ਪਾਸ ਨਹੀਂ ਹੋਣਾ ਵੇ ਕਿਸ਼ਤਾਂ ਫੋੜਦੀਆਂ, ਟਾਈਮ ਪਾਸ ਨਹੀਂ ਹੋਣਾ ਵੇ ਕਿਸ਼ਤਾਂ ਫੋੜਦੀ, ਟਾਈਮ ਪਾਸ ਨਹੀਂ ਹੋਣਾ ਵੇ ਕਿਸ਼ਤਾਂ ਫੋੜਦੀਆਂ। ਹੋਰਾਂ ਦੇ ਤਾਂ ਦੋ ਦੋ ਵੀਰੇ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਗਿੱਧੇ ਵਿੱਚ ਨੱਚਦੀ ਨੂੰ ਤੇਰੀ ਵੇ ਉਡੀਕ ਵੀਰਾ, ਗਿੱਧੇ ਵਿੱਚ ਨੱਚਦੀ ਨੂੰ ਤੇਰੀ ਵੇ ਉਡੀਕ ਵੀਰਾ, ਪੈ ਗਿਆ ਭੁਲੇਖਾ ਤੇਰੀ ਪੱਗ
ਪੱਗ ਵਰਗਾ ਵੀਰੇ ਮੈਨੂੰ ਸਾਰੇ ਜੱਗ ਵਰਗਾ, ਕੱਲਾ ਲੱਗੇ ਸਾਰੇ ਜੱਗ ਵਰਗਾ।
ਕੱਲਾ ਲੱਗੇ
ਕੀਪੇ ਵਾਲੀ ਕਿੱਦੋਂ ਜੀ ਸੱਦੋ ਕਿੱਥੇ ਆ?
ਏ ਕਬੂਤਰਾਂ ਚਿੱਟੀਆਂ ਵੇ ਅੱਖੀਆਂ
ਵੇ ਕੀਪੇ, ਤੇਰੀ ਕਿੱਦਾਂ ਗਵਾਚੀ ਫਿਰਦੀ ਆ ਵੇ?
ਵੇ ਕਬੂਤਰਾਂ
ਜੋੜਾ ਵੇ ਕਬੂਤਰਾ ਨੱਚਦਾ ਜੋੜਾ।
ਚਿੱਟੇ ਕਬੂਤਰਾਂ ਚਿੱਟੀਆਂ ਵੇ ਅੱਖੀਆਂ ਵਿੱਚ
ਕਾਜਲੇ ਦੀ ਤਾਰੀ ਵੇ ਕਬੂਤਰਾ, ਮੈਂ ਬੜੀ ਪਿਆਰੀ ਵੇ ਕਬੂਤਰਾ, ਮੈਂ ਕਬੂਤਰਾ ਦਾਰੀ ਆਪਾਂ ਨਾਨਕੇ ਕੁੱਟ
ਜੰਮ ਜਾ ਨਾਨਕੇ ਹੁਣ, ਨਾਨਕਾ ਜੰਮ ਜਾ।
ਘੋੜਾ ਯਾਰ ਸੁੱਟੀ ਦਾ, ਘੋੜਾ ਪਾਰ ਸੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ
ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ।
ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਕੁੱਟੀ ਦਾ।
ਥਾਣੇਦਾਰ
ਇਹੀ ਬੋਲੀ ਦਾ ਤਾਂ ਤੈਨੂੰ ਜਵਾਬ ਦਿੱਤਾ।
ਉਹ ਤਾਂ ਪਹਿਲਾਂ ਪਾਉਣੀ ਸੀ, ਪਹਿਲਾਂ ਪਾਉਣੀ ਤੇ ਮੈਂ ਜਵਾਬ ਦਿੰਦੀ ਮੈਂ।
ਹੁਣ ਪਾ ਲਾ, ਹੁਣ ਪਾ ਲਾ, ਕੋਈ ਨਹੀਂ, ਫੇਰ ਕਿਹੜਾ ਲੇਟ ਹੋ ਗਈ। ਆ ਜਾ ਮਾਸੀ, ਆ ਜਾ, ਆ ਜਾ।
ਇੱਥੋਂ ਦਰਦੀ ਆ ਤੇਰਾ ਜੀਵੇ ਵਾਲਕਾ, ਇੱਥੋਂ ਦਰਦੀ ਆ ਤੇਰਾ ਜੀਵੇ ਵਾਲਕਾ, ਇੱਥੋਂ ਦਰਦੀ ਆ ਤੇਰਾ ਜੀਵੇ ਵਾਲਕਾ, ਇੱਥੋਂ ਦਰਦੀ ਆ।
ਕੀ ਨੀ ਕੁੜੀਏ ਪਾਵੇਂ ਬੋਲੀਆਂ, ਕੀ ਕਰਦੀ ਚਤਰਾਈਆਂ, ਤੇਰੇ ਵਰਗੀ ਤਾਂ ਭੇਡਾਂ ਬਹੁਤ
ਚਰਾਈਆਂ ਤੇਰੇ ਵਰਗੀ ਤਾਂ ਭੇਡਾਂ ਬਹੁਤ ਚਰਾਈਆਂ ਤੇਰੇ ਵਰਗੀ ਤਾਂ ਭੇਡਾਂ ਬਹੁਤ ਇੱਕ ਮਾਈਕ ਉਧਰ ਦੇ ਦਿਓ, ਇੱਕ ਮਾਈਕ ਉਧਰ ਦੇ ਦਿਓ।
ਚਰਾਈਆਂ।
ਭੁੱਲ ਗਈ ਬੋਲੀ ਦਾ ਹੁਣ ਕੀ ਇਲਾਜ ਬਣਾਈਏ, ਭੁੱਲ ਗਈ ਬੋਲੀ ਦਾ ਹੁਣ ਕੀ ਇਲਾਜ ਬਣਾਈਏ।
ਤੇਰੀ ਲੁਤਰੋ ਤੇ ਮਿਰਚ ਰਗੜ ਕੇ ਲਾਈਏ ਨੀ, ਤੇਰੀ ਲੁਤਰੋ ਤੇ ਮਿਰਚ ਰਗੜ ਕੇ ਲਾਈਏ ਨੀ, ਤੇਰੀ ਨੀ ਕੁੜੀਏ ਬੋਲੀ ਪਾਈ ਕੀ ਨੀ
ਕੁੜੀਏ ਬੋਲੀ ਪਾਈ, ਸਾਡੇ ਕਾਲਜੇ ਛੁਰੀ
ਚਲਾਈ। ਭੈਣ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਫਿਰ ਬਜ ਨੀ। ਖੜ ਜਾ ਚੁੱਪ ਕਰਕੇ, ਮੁੜ ਬੋਲੀ ਨਾ ਪਾਈ ਨੀ। ਖੜ ਜਾ ਚੁੱਪ ਕਰਕੇ, ਮੁੜ ਬੋਲੀ ਨਾ ਪਾਈ ਨੀ। ਖੜ ਜਾ ਚੁੱਪ ਕਰਕੇ।
ਅੜੀਏ ਤੂੰ ਬੋਲੀ ਪਾਈ ਕੀ ਨੀ, ਗਲੇ ਚ ਹੇਠਾਂ ਵਿਆਹ ਕੇ ਵੀ ਛੱਡੀਆਂ, ਤੇਰੇ ਵਰਗੀਆਂ ਭੇਡਾਂ ਵਿਆਹ ਕੇ ਵੀ ਛੱਡੀਆਂ, ਤੇਰੇ ਵਰਗੀਆਂ ਭੇਡਾਂ ਵਿਆਹ ਕੇ ਵੀ ਛੱਡੀਆਂ।
ਤੇਰੇ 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 ਨੀ ਬੋਲੀਆਂ ਪਾਉਣ ਵਾਲੀ ਏ, ਦੱਸ ਰੱਬ ਦੇ ਨਾਨਕੇ ਕਿਹੜੇ, ਕਿੱਥੇ ਪ੍ਰਭੂ ਜੰਮਿਆ ਜਾਇਆ, ਕਿੱਥੇ ਬਣਾਏ ਫੇਰੇ ਨੀ। ਅੱਖੀਆਂ ਫੂਕ ਸਿੱਟੂ ਮੇਰੇ ਨੀ, ਅੱਖੀਆਂ ਫੂਕ ਸਿੱਟੂ ਝਾਕ ਸਾਹਮਣੇ ਮੇਰੇ ਨੀ, ਅੱਖੀਆਂ ਫੂਕ ਸਿੱਟੂ ਝਾਕ ਸਾਹਮਣੇ ਮੇਰੇ ਨੀ, ਅੱਖੀਆਂ ਫੂਕ ਸਿੱਟੂ।
ਝਾਕ ਸਾਹਮਣੇ
ਚਾਵਾਂ ਚਾਵਾਂ ਚਾਵਣ ਤੇਰੇ ਵਰਗੀ ਦਾ, ਮੈਂ ਨਾ ਲੈਂਦੀ ਪਰਛਾਵਣ ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਣ ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਣ।
ਸੁਣੀ ਕੁੜੀਏ ਬੋਲੀਆਂ ਵਾਲੀਏ, ਸੁਣੀ ਕੁੜੀਏ ਬੋਲੀਆਂ ਵਾਲੀਏ, ਲੱਗੇ ਜਾਣ ਤੋਂ ਪਿਆਰੀ ਨੀ, ਭੈਣ ਤੇਰੀ ਨਾਲ ਵਿਆਹ ਕਰਵਾ ਲਾ, ਤੈਨੂੰ ਬਣਾ ਲਾ ਸਾਲੀ ਨੀ, ਮਾਂ ਤੇਰੀ ਨੂੰ ਸੱਸ ਬਣਾ ਲਾ, ਪਿਓ ਤੇਰੇ ਨੂੰ ਸਹੁਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੋਰਾ,
ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ
ਟੋਰਾ, ਤੇਰੇ ਪਿੰਡ ਵਿੱਚ ਨੀ
ਛੱਡ ਕੇ ਫਿਰੂੰਗਾ ਟੋਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੋਰਾ, ਤੇਰੇ ਪਿੰਡ ਵਿੱਚ ਨੀ।
ਹਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ।
ਤਾਣਾ ਤਾਣਾ ਤਾਣਣ ਤੇਰੇ ਮੂੰਹ ਵਰਗਾ, ਸਾਡਾ ਬੋਕ ਪੁਰਾਣਾ ਨੀ ਤੇਰੇ ਮੂੰਹ ਵਰਗਾ,
ਸਾਡਾ ਬੋਕ ਪੁਰਾਣਾ ਤੇਰੇ ਮੂੰਹ ਵਰਗਾ,
ਸਾਡਾ ਬੋਕ ਪੁਰਾਣਾ ਨੀ ਤੇਰੇ ਮੂੰਹ ਵਰਗਾ,
ਸਾਡਾ ਬੋਕ ਪੁਰਾਣਾ ਤੇਰੇ ਮੂੰਹ ਵਰਗਾ।
ਪਾਓ ਪਾਓ ਭਾਈ, ਇਧਰੋਂ ਬੋਲੀ ਆਉਣ ਦਿਓ।
ਨੀ ਕੁੜੀਏ ਸੂਟ
ਰਾਖੀ ਨੀ ਤੇਰੇ ਵਰਗੀ ਦੀ ਥਾਂ ਥਾਂ ਰੱਖਦੇ ਰਾਖੀ ਤੇਰੇ ਵਰਗੀ ਦੀ ਥਾਂ ਥਾਂ ਕਰਦੇ ਰਾਖੀ ਨੀ ਤੇਰੇ ਵਰਗੀ ਦੀ ਥਾਂ ਥਾਂ ਕਰਦੇ ਰਾਖੀ ਨੀ ਤੇਰੇ ਵਰਗੀ ਦੀ।
ਮਾਗਿਆ ਮਾਗਿਆ।
ਨਹੀਂ, ਇਹਨਾਂ ਨੂੰ ਮਾਈਕ, ਉਹਨਾਂ ਨੂੰ ਮਾਈਕ ਦਿੱਤਾ ਹੋਇਆ, ਉਹ ਉਹ ਟਾਈਮ ਕੱਢ ਦਿੰਦੇ ਆ, ਫਿਰ ਸਾਡਾ ਕਸੂਰ ਨਹੀਂ ਹੈਗਾ, ਸਾਡੇ ਤੋਂ ਇੰਨਾ ਟਾਈਮ ਨਹੀਂ ਨਿਕਲਦਾ।
ਬ੍ਰੇਕ ਤੀਹ ਸਕਿੰਟਾਂ ਤੋਂ ਵੱਧ ਨਹੀਂ ਹੋਣੀ।
ਬ੍ਰੇਕ ਨਹੀਂ ਲੈ ਸਕਦੇ ਸੀ।
ਮਾਈਕ ਹੈਗਾ ਹੈਗਾ, ਮਾਈਕ ਤਾਂ ਹੈਗਾ।
ਹੈਗਾ।
ਮਾੜੇ ਬਾਈ ਮਾੜੇ।
ਨੱਚਣਾ ਤਾਂ ਹੁਣ ਨੱਚ ਲੋ, ਘਰੇ ਜਾ ਕੇ ਨੱਚ
ਚੁੱਲ੍ਹੇ 'ਚ ਲੱਤ ਮਾਰ ਪ੍ਰਾਹੁਣਿਆ।
ਆ ਜਾ ਨੀ ਸਨੱਖੀਏ ਨੂੰ ਸੱਸ ਨੱਚੀਏ,
ਆ ਨੀ ਸਣਖੀਏ ਨੂੰ ਸੱਸ ਨੱਚੀਏ। ਘੋੜਾ ਯਾਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਇੱਕ ਦਿਨ ਮੇਰਾ ਬਾਪੂ ਮੈਨੂੰ ਮਿਲਣ ਸੀ ਆਇਆ, ਸੇਰ ਪਤਾਸੇ ਸੇਰ ਰਿਓੜੀਆਂ ਮੇਰੀ ਖਾਤਰ ਲਿਆਇਆ।
ਹਾਲ ਕੋਈ ਨਾ। ਬੱਲੇ ਬੱਲੇ ਬੱਲੇ।
ਜਾਂਦੇ ਹੋਏ ਨੇ ਸੌ ਦਾ ਨੋਟ ਮੇਰੀ ਸੱਸ ਦੇ ਹੱਥ ਫੜਾਇਆ। ਨੀ ਸੱਸ ਮੇਰੀ ਨਿੱਤ ਪੁੱਛਦੀ, ਤੇਰਾ
ਬਾਪੂ ਕਿਉਂ ਨਹੀਂ ਆਇਆ? ਸੱਸ ਮੇਰੀ ਨਿੱਤ ਪੁੱਛਦੀ, ਬਾਪੂ ਕਿਉਂ ਨਹੀਂ ਆਇਆ?
ਤੇਰਾ
ਸੱਸ ਮੇਰੀ ਨਿੱਤ ਪੁੱਛਦੀ, ਬਾਪੂ ਕਿਉਂ ਨਹੀਂ ਆਇਆ? ਸੱਸ ਮੇਰੀ ਨਿੱਤ ਪੁੱਛਦੀ, ਬਾਪੂ ਕਿਉਂ ਨਹੀਂ ਆਇਆ?
ਮੇਰੀ ਸੱਸ ਬੜੀ ਗੋਬਤੀ, ਮੈਨੂੰ ਪਾਣ ਨਾ ਦੇਵੇ ਮੈਂ ਵੀ ਜੁੱਤੀ ਪਾਉਣੀ ਆ।
ਜੁੱਤੀ।
ਮੁੰਡਿਆ
ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਰਾਜੀ ਰਾਜਾ ਗੁੱਸੇ
ਮੁੰਡਿਆ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਹੋਰ ਮੈਂ ਸੱਸ ਮਸਾਂ ਲੋਟ ਆਉਂਦੀ ਆ।
ਆਲਾ ਪ੍ਰਾਹੁਣੇ ਦੇ ਖੜਕਾ ਮੜੇ, ਪ੍ਰਾਹੁਣੇ ਦੇ ਖੜਕਾ ਮੜੇ। ਨਾਨਕੇ ਦਾ ਦਾਦਕੇ ਦਾ ਉਹ ਖੁੰਝੇ ਲੱਗੇ ਪਏ ਆ, ਤੂੰ ਪ੍ਰਾਹੁਣੇ ਦੇ ਖੜਕਾ।
ਇਹਨਾਂ ਨੂੰ ਪਾਉਣਾ, ਉਹਨਾਂ ਨੂੰ ਪਾਉਣਾ।
ਮੇਰੇ ਜੇਠ ਦੇ ਪੁੱਠੇ ਦਿਨ ਆਏ,
ਕਿੱਕਰਾਂ ਨੂੰ ਪਾਵੇ ਜੱਫੀਆਂ।
ਮੇਰੇ ਜੇਠ ਦੇ ਪੁੱਠੇ ਦਿਨ ਆਏ,
ਕਿੱਕਰਾਂ ਨੂੰ ਪਾਵੇ ਜੱਫੀਆਂ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਮਸ਼ਕਰੀ ਕਰ ਗਿਆ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਖੜ ਗਿਆ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਖੜ ਗਿਆ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਖੜ ਗਿਆ ਵਿੱਚ ਦਰਵਾਜ਼ੇ ਦੇ।
ਖੜੀ ਇਹਨੂੰ ਫੜ ਲਾ।
ਖੜ ਜਾ।
ਉਹ ਨਾਚੀ ਲਈਏ ਫਿਰ ਹੋਰ।